ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੋਸਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਝੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ।
ਠੀਕ ਆ ਬਾਈ, ਪਰਸੋਂ ਵਾਲੇ ਦੋ ਨਗ ਵਹਿ ਗਏ ਸੀ ਵੱਛੀ ਤੇ ਗਾਂ ਜੀ।
ਹਾਂ ਵੈ ਕੇ ਹਾਂ ਬਈ।
ਠੀਕ ਹੈ ਜੀ, ਇਹਦਾ ਸੂਆ ਕਿੰਨਾ ਮਾਇਸ ਗਾਂ ਦੇ?
ਇਹ ਦੂਜਾ ਸੂਆ ਸੂਗੀ ਬਈ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂ ਉਹਨੇ ਮਾਲਕ ਦੇ ਹਿਸਾਬ ਨਾਲ ਹਫ਼ਤਾ ਪਿਆ।
ਠੀਕ ਹੈ ਜੀ।
ਪਹਿਲਾਂ ਵੀ ਸੂ ਸਕਦੀ, ਦੋ ਤਿੰਨ ਦਿਨ ਉੱਤੇ ਵੀ ਲੈ ਸਕਦੀ ਹੈ।
ਠੀਕ ਹੈ ਜੀ, ਕਿੰਨਾ ਬਾਜੂ ਦੁੱਧ ਵੀਰੇ?
ਦੁੱਧ ਯਾਰ ਪਹਿਲੇ ਸੂਏ ਦਾ ਉਹਨਾਂ ਨੇ ਕਿਹਾ ਵੀ ਪਲੂਣ ਨੇ ਪਾਇਆ ਨਾ ਸੋਲਾਂ ਕਿੱਲੋ, ਤੇ ਐਂ ਕਿ ਅਠਾਰਾਂ ਉੱਨੀ ਤੇ ਚਾਹੀਦਾ ਜੇ ਜਿਹੜੇ ਹਿਸਾਬ ਨਾਲ ਗਾਂ ਵੇਟ ਜ਼ਿਆਦੇ ਆ ਨਾ, ਕੱਦ ਵਜਨ ਆ।
ਠੀਕ ਹੈ ਜੀ। ਹੱਕ ਚੰਗੀ ਹੈ ਜੀ। ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਸੂੰਦੀ ਹੈ ਜੀ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ, ਤਿਆਰੀ ਸੋਹਣੀ ਕੀਤੀ ਹੋਈ ਹੈ ਜੀ।
ਠੰਡੀ ਸੀਲ ਦੀ ਐਵੇਂ ਵਿਖਾ ਦੇ ਲੈ। ਲੈ।
ਸੋਹਣਾ ਹਵਾਨਾ, ਵੰਟ ਵਲਟਲਾ ਬਹੁਤ ਪਈਆਂ ਨੇ ਹਵਾਨੇ 'ਚ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ।
ਲੈ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ ਜੀ। ਵਜਨ ਵਜੂਦ ਵੀ ਚੰਗਾ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਦਾ ਸੋਲਾਂ ਕਿਲੋ ਦਾ ਰਿਕਾਰਡ ਆ, ਐਤਕੀ ਯਾਰ ਵੱਧ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਚਾਰ ਹੀ ਥਣ ਆ, ਫੋੜ ਛਾਂਕ ਭੂਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ ਆ ਜੀ।
ਹਾਂ ਓਕੇ ਆ ਬਈ ਯਾਰ।
ਠੀਕ ਆ ਵੀਰੇ, ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਯਾਰ ਜਦ ਹੋਰ ਬੰਦੇ ਕੋਲੇ ਹੁੰਦੀ ਹੈ ਤੈਨੂੰ ਪਤਾ ਸੱਠ ਬਾਹਠ ਕਰਨਾ ਸੀਗਾ, ਆਪਾਂ ਨਾ ਸੱਠ ਨਾ ਬਾਹਠ, ਤੇ ਪੰਜਾਹ ਹਜ਼ਾਰ ਚੋਂ ਇਕੱਲੀ ਛੋੜ ਹੀ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਜਮਾਂ ਜਾਇਜ਼ ਡਿਮਾਂਡ ਕੀਤੀ ਬਾਈ ਕਹਿੰਦਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ, ਹੋਰ ਬੰਦੇ ਕੋਲ ਹੁੰਦੀ ਮੁੱਲ ਪਤਾ ਨਹੀਂ ਕਿਹੜਾ ਹੋਣਾ ਸੀਗਾ ਜੀ।
ਹਾਂ ਪੰਜਾਹ ਹਜ਼ਾਰ ਚ।
ਪੰਜਾਹ ਹਜ਼ਾਰ ਰੁਪਏ ਚ ਛੋਟ ਕਰ ਦਾਂਗੇ ਅੱਜ ਕੱਚੀ ਕੱਚੀ ਦਾ ਭਾਅ ਜੀ। ਜਿੱਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਉਹਦੇ ਹੋਊਗੀ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।